ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੋਬਰ ਗੈਸ ਪਟਾਇਆ ਹੈ Nestle dairy ਵਾਲਿਆਂ ਕੋਲੋਂ, Free ਆ ਬਿਲਕੁਲ, ਦੇਖ ਸਕਦੇ ਹੋ। ਕੱਲਾ ਦੁੱਧ ਪਾਉਣ ਤੇ ਆ ਬਾਈ, ਫਿਟਿੰਗ ਕਰਨ ਆਇਆ ਗਿਆਨੀ ਬਾਈ। ਕਿਵੇਂ ਕਾਮਯਾਬ ਆ ਇਹ?
ਹਾਂ ਜੀ, ਹਾਂ ਜੀ।
ਠੀਕ ਹੈ। ਕਿੰਨੇ ਕੁ ਲਾਤੇ ਤੁਸੀਂ ਹੁਣ ਤੱਕ?
ਇਹ ਲੱਗ ਗਿਆ ਹੋਊ ਘੱਟੋ ਘੱਟ 300-400 ਜੀ।
ਅੱਛਾ ਅੱਛਾ। ਆਪਣਾ ਪਿੰਡ ਕਿਹੜਾ ਜੀ?
ਆਪਣਾ ਰਾਏਸਰ ਪਿੰਡ ਹੈ ਜੀ।
ਰਾਏਸਰ ਬਾਈ ਦਾ ਪਿੰਡ ਆ। ਨੰਬਰ ਦੱਸੋਗੇ ਮਾੜਾ ਜਿਹਾ ਆਪਦਾ?
88727 ਜੀ।
ਹਾਂਜੀ।
38429 ਜੀ।
ਦੁਬਾਰਾ ਫਿਰ ਦੱਸ ਦਿਓ।
88727।
ਠੀਕ ਹੈ ਜੀ।
38429 ਜੀ।
ਠੀਕ ਹੈ ਜੀ। ਇਹ ਕਿੱਥੇ ਡੇਅਰੀ ਵਾਲੇ ਨੂੰ ਕਹਿਣਾ ਪੈਂਦਾ ਜੀ ਮਾੜਾ ਮੋਟਾ?
ਹਾਂ ਜੀ ਹਾਂ, ਸੁਪਰਵਾਈਜ਼ਰ ਮੂਹਰੇ ਹੁੰਦੇ ਆ ਮੁੰਡੇ, ਉਹਨਾਂ ਨੂੰ ਕਹਿਣਾ ਪੈਂਦਾ, ਮੋਗੇ ਆ ਜੀ ਉਹਨਾਂ ਦੇ ਸਾਈਡ।
ਠੀਕ ਹੈ, ਮੋਗੇ ਦਫ਼ਤਰ। ਠੀਕ ਹੈ ਜੀ। ਦੇਖ ਸਕਦੇ ਹੋ ਬਈ ਡੇਅਰੀ ਵਾਲੀ, Nestle dairy ਵਾਲੇ ਆ। ਆਹ ਸਮਾਨ ਦੇਖ ਸਕਦੇ ਹੋ।
ਫਾਰਮ ਭਰਨੇ ਪੈਂਦੇ ਆ।
ਫਾਰਮ ਭਰਨੇ ਪੈਂਦੇ ਆ। ਇਹ Free ਆ ਜੀ ਇਹ?
ਹਾਂ ਜੀ, ਬਿਲਕੁਲ Free ਹੈ।
ਬਾਈ ਜੀ, ਬਿਲਕੁਲ Free ਆ, ਕੱਲਾ ਟੋਆ ਟਾਆ ਪੱਟਣਾ ਪੈਂਦਾ। ਟੋਏ ਦੇ ਵੀ ਪੈਸੇ ਆਉਂਦੇ ਜੀ ਵਾਪਸ ਨਾ?
ਹਾਂ ਜੀ, ਹਾਂ।
ਟੋਏ ਦੇ ਵੀ ਪੈਸੇ ਆਉਂਦੇ ਆ ਤੇ ਇੱਕ ਐਗਰੀਮੈਂਟ ਜਿਹਾ ਕਰਦੇ ਆ ਵੀ 5-6 ਸਾਲ ਦੁੱਧ ਪਾਉਣਾ ਪੈਂਦਾ ਜੀ। ਠੀਕ ਹੈ ਜੀ। ਤੇ ਆਹ ਟੋਆ ਆਪਾਂ ਪੱਟਿਆ ਸੀ, ਦੇਖ ਸਕਦੇ ਹੋ। ਤੇ ਬਾਕੀ ਗਾਰੰਟੀ ਵੀ ਹੈ ਜੀ ਫੁੱਲ?
ਹਾਂ ਜੀ ਹਾਂ, 10 ਸਾਲ ਦੀ ਗਾਰੰਟੀ ਹੈ ਜੀ।
10 ਸਾਲ ਦੀ ਗਾਰੰਟੀ ਹੈ। ਬਾਈ ਜੀ ਤੋਂ ਜਾਣਕਾਰੀ ਲੈਣੀ ਹੈ ਤਾਂ ਬਾਈ ਜੀ ਤੋਂ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ। ਆਹ ਵਸਾਤਾ ਵਿੱਚ ਪੂਰਾ ਜਿਹਾ ਲਿਫਾਫਾ ਜਿਹਾ ਤੇ ਪਾੜਦਾ ਨਹੀਂ, ਬਹੁਤ ਰਨੋਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਆ ਕਿੱਟ ਆ ਜੀ ਸਾਰੀ ਇਹਦੀ?
ਹਾਂ ਜੀ, ਇਹ ਕਿੱਟ ਆ ਜੀ ਸਾਰੀ ਆ।
ਸਾਰੀ ਕਿੱਟ ਆ ਭਰਾ, ਪਾਈਪ ਪੂਪ ਸਾਰਾ ਕੁਝ ਚੈੱਕ ਕਰ ਸਕਦੇ ਹੋ। ਜਿਹਦੇ ਦੋ ਤਿੰਨ ਮੱਝਾਂ ਉਹ ਲਵਾ ਸਕਦਾ ਜੀ, ਹਨਾ?
ਹਾਂ ਜੀ, ਹਾਂ ਜੀ।
ਦੋ ਤਿੰਨ ਚਾਰ ਮੱਝਾਂ ਉਹਨੂੰ ਬਹੁਤ ਵਧੀਆ ਚੀਜ਼ ਹੈ ਜੀ ਇਹ, ਕਿਉਂ 1000 1100 ਦਾ ਸਿਲੰਡਰ ਹੀ ਆ। ਤੇ ਹੁਣ ਤਾਂ ਰੇਟ ਘਟ ਗਿਆ ਵੈਸੇ, 900 ਦਾ ਰਹਿ ਗਿਆ, ਪਰ ਫਿਰ ਵੀ ਵਧੀਆ ਚੀਜ਼ ਲੱਗੀ ਆ। ਇੱਥੇ ਸਾਡੇ ਪਿੰਡ ਤਾਂ ਕਈਆਂ ਘਰਾਂ ਦੇ ਲਵਾਇਆ ਜੀ, ਚੈੱਕ ਕਰ ਸਕਦੇ ਹੋ। ਤੇ ਆ ਦੋ ਟੋਏ ਕੱਢੇ ਆ, ਠੀਕ ਹੈ ਜੀ। ਬਾਈ ਦਾ ਨੰਬਰ ਵੀ ਆਪਾਂ ਤੁਹਾਨੂੰ ਸਕਰੀਨ ਤੇ ਲਾ ਦਾਂਗੇ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੇ ਵੱਧ ਜਾਣਕਾਰੀ ਲੈਣੀ ਆ। ਠੀਕ ਹੈ ਜੀ। ਤੇ ਸਾਡੇ ਪਿੰਡ ਲੱਗ ਹੋਣੇ ਘੱਟੋ ਘੱਟ 8-10 ਤਾਂ। ਦੇਖੋ ਵੈਸੇ ਸਾਰਿਆਂ ਦੀ ਜਾਣਕਾਰੀ ਲਈ। ਹੈ ਜੀ?
ਪਟਿਆਲੇ ਤੱਕ ਲਾ ਕੇ ਆਏ ਜੀ।
ਅੱਛਾ, ਪਟਿਆਲੇ ਤੱਕ। ਦੇਖ ਸਕਦੇ ਹੋ ਭਰਾ, ਪਟਿਆਲੇ ਤੱਕ ਬਾਈ ਕਹਿੰਦਾ ਲਾ ਦੇ।
ਸੰਗਰੂਰ, ਬਰਨਾਲਾ ਜੀ।
ਠੀਕ ਹੈ ਜੀ, ਠੀਕ ਹੈ।
ਮੋਗਾ, ਫਿਰੋਜ਼ਪੁਰ, ਸਾਰੇ ਚੱਲੀ ਜਾਂਦੇ।
ਇਹ ਕਿੰਨੇ ਕੁ ਦਿਨਾਂ 'ਚ ਬਾਈ ਗੋਹਾ ਪਾਏ ਤੋਂ ਚੱਲ ਪੈਂਦਾ ਜੀ?
ਇਹ ਜੇ ਆਪਾਂ ਘਰ ਵਾਲਾ ਨਵਾਂ ਗੋਹਾ ਪਾਉਂਦੇ ਆ, 18-22 ਦਿਨ ਲੱਗ ਜਾਂਦੇ ਜੀ।
ਹਾਂਜੀ।
ਤੇ ਜੇ ਆਪਾਂ ਵੇਸਟਿੰਗ ਵਾਲਾ ਲਿਆ ਕੇ ਕਿਸੇ ਪਾਸੇ ਪੁਰਾਣਾ ਗੋਬਰ ਪਾ ਦਿੰਦੇ ਆ।
ਠੀਕ ਹੈ ਜੀ।
800 ਲੀਟਰ।
ਠੀਕ ਹੈ ਜੀ।
ਤਾਂ ਇਹ 10-12 ਦਿਨਾਂ 'ਚ ਚੱਲ ਪੈਂਦਾ ਜੀ।
ਠੀਕ ਹੈ ਜੀ। ਵੇਸਟ ਕਿਹੜਾ ਹੁੰਦਾ ਜੀ, ਜਿਹੜਾ ਆਪਣਾ ਗੋਬਰ ਗੈਸ ਤੇ ਨਿਕਲਿਆ ਵਾ?
ਹਾਂਜੀ ਹਾਂ, ਹਾਂ, ਜਿਹੜਾ ਪੁਰਾਣਾ ਗੋਬਰ ਪੈ ਗਿਆ ਹੁੰਦਾ ਨਾ।
ਹਾਂਜੀ।
ਪੱਟਦੇ ਹੁੰਦੇ ਲੋਕ।
ਹਾਂਜੀ, ਹਾਂਜੀ।
ਪੱਟੇ ਵੀ ਸੀ ਉਹਨਾਂ ਦਾ ਜੀ।
ਠੀਕ ਹੈ ਜੀ, ਠੀਕ।
ਜਿਹੜੀ ਵੇਸਟਿੰਗ ਆਉਂਦੀ ਹੈ ਪਤਲੀ ਜੀ।
ਠੀਕ ਹੈ ਜੀ। ਲੋ ਭਰਾ, ਸਾਰਾ ਤੁਹਾਨੂੰ ਦਿਖਾਤਾ ਬਾਈ ਦਾ। ਵੱਧ ਜਾਣਕਾਰੀ ਬਾਈ ਨਾਲ ਗੱਲ ਕਰ ਲਿਓ ਗੱਲਬਾਤ। ਠੀਕ ਹੈ ਜੀ। ਮੈਨੂੰ ਤਾਂ ਚੀਜ਼ ਵਧੀਆ ਲੱਗੀ, ਠੀਕ ਹੈ ਨਾ। ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਆਪਦਾ ਕੰਟੈਕਟ ਕਰਨਾ ਜੀ ਬਾਈ ਨਾਲ। ਮਿਲਦੇ ਆ ਭਰਾ ਅਗਲੀ ਵੀਡੀਓ ਚ। ਓਕੇ ਬਾਈ। ਇਹ ਹੋ ਗਿਆ ਕੰਪਲੀਟ ਖੇਲ ਖੂਲ ਧਰਤੀ। ਕੱਲ੍ਹ ਆਪਾਂ ਦੂਜੀ ਵੀਡੀਓ ਬਣਾਈ ਸੀ ਸਿੰਪਲ, ਉਹ ਬਾਈ ਪੱਟ ਕੇ ਗਿਆ ਜੀ। ਠੀਕ ਹੈ ਜੀ। ਆਹ ਦੇਖ ਸਕਦੇ ਹੋ, ਆਹ ਤਾਰ ਚੱਲ ਲੱਗਦੀ ਹੈ ਮੀਟਰ ਜਾ। ਠੀਕ ਹੈ ਜੀ।
ਇਹ ਕਹਿੰਦਾ ਗੈਸ ਗੂਸ ਸਾਫ਼ ਕਰਦੇ ਜੀ, ਠੀਕ ਆ, ਚੈੱਕ ਕਰ ਸਕਦੇ ਹੋ। ਤੇ ਆਹ ਗੋਹਾ ਘੋਲਣਾ ਬਸ, ਅੱਜ ਘੋਲਦੇ ਆ ਗੋਹਾ ਇਹਦੇ ਚ। 20 ਕੁ ਦਿਨਾਂ ਚ ਬਾਈ ਕਹਿੰਦਾ ਚਾਲੂ ਪਊਗਾ ਜੀ ਇਹ। ਸਾਢੇ ਕੁ ਤਿੰਨ ਘੰਟੇ ਲੱਗਦੇ ਜੀ ਇਹਦੇ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। 3.5 ਘੰਟੇ ਚੱਲਿਆ ਕਰੂਗਾ ਨਿੱਤ, 24 ਘੰਟੇ 3.5 ਘੰਟੇ ਚੱਲਦਾ ਇਹ। ਬਹੁਤ ਵਧੀਆ ਚੀਜ਼ ਆ। ਤੇ ਬਾਕੀ ਇਹਦੇ ਜਮਾ ਚੱਲ ਪਿਆ, ਤੁਹਾਨੂੰ ਦਿਖਾਵਾਂਗੇ। ਪੈਪ ਜਾਂਦੀ ਹੈ ਘਰ ਨੂੰ, ਠੀਕ ਆ, ਚੈੱਕ ਕਰ ਸਕਦੇ ਹੋ ਜੀ, ਦੇਖ ਸਕਦੇ ਹੋ। ਪੈਪ ਜੀ ਖਾਲੀ ਆ, ਫੱਟੀ ਇੱਥੇ ਪਾਣੀ ਪੂਣੀ ਪਾਇਆ ਵਾ ਉਹਦੇ। ਤੇ ਆਹ ਚੱਲੀ ਘਰੇ ਨੂੰ ਮਸ਼ੀਨ ਜੀ ਇੱਕ, ਕਹਿੰਦੇ ਸਾਫ਼ ਕਰਦੀ, ਲਾਈਟ ਤੇ ਚੱਲੂਗੀ। ਠੀਕ ਹੈ ਜੀ, ਹੁਣ ਚੱਲੀ ਆ। ਜਿਹਦੇ ਘੱਟ ਪਸ਼ੂ ਆ, ਮੰਨ ਕੇ ਚੱਲੋ ਦੋ ਤਿੰਨ ਪਸ਼ੂ ਚਾਰ ਹੈਗੇ ਆ, ਫਿਰ ਤਾਂ ਹੈਗਾ ਠੀਕ ਉਹਨੂੰ। ਸਿਲੰਡਰ ਵੀ ਬਹੁਤ ਮਹਿੰਗਾ ਹੋਇਆ ਬਾਈ। ਤੁਹਾਨੂੰ ਚੁੱਲ੍ਹਾ ਵੀ ਦਿਖਾਉਣੇ ਆ। ਆਹ ਲਓ ਜੀ, ਚੁੱਲ੍ਹਾ ਬਹੁਤ ਹੀ ਘੈਂਟ ਕੰਪਨੀ, ਚੈੱਕ ਕਰ ਸਕਦੇ ਹੋ। ਇੱਥੇ ਲਿਆਂਦੀ ਪਿਆ ਇਹਨਾਂ ਨੇ, ਬਹੁਤ ਵਧੀਆ ਜੁਗਾੜ ਲੱਗਿਆ। ਬਾਕੀ ਤੁਹਾਨੂੰ ਜੋ ਚੱਲ ਪਿਆ ਸਹੀ, ਉਦੋਂ ਵੀ ਬਣਾ ਕੇ ਦਿਖਾਵਾਂਗੇ ਵੀਡੀਓ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।